ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਪੂਰੇ ਭਾਰਤ ਵਿੱਚ ਇੱਕ ਆ ਹਾਥੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਹਾਥੀ ਕਾਰਨ ਭਾਰਤ ਦਾ ਪੂਰਾ ਜੈਨ ਸਮਾਜ ਅਤੇ ਅੰਬਾਨੀ ਗਰੁੱਪ ਆਹਮੋ ਸਾਹਮਣੇ ਹੋ ਗਏ ਹਨ। ਇੱਕ ਹਾਥੀ ਕਾਰਨ ਐਸਾ ਵਿਵਾਦ ਖੜ੍ਹਾ ਹੋਇਆ ਹੈ ਕਿ ਰਾਤੋਂ ਰਾਤ ਕਰੀਬ ਸੱਤ ਲੱਖ ਤੋਂ ਵੱਧ ਲੋਕਾਂ ਨੇ ਅੰਬਾਨੀ ਦੀ ਜੀਓ ਸਿਮ ਨੂੰ ਫੋਨਾਂ 'ਚੋਂ ਕੱਢ ਕੇ ਤੋੜ ਦਿੱਤਾ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸਿਰਫ ਇੱਕੋ ਬਾਈਕਾਟ ਜੀਓ, ਬਾਈਕਾਟ ਅੰਬਾਨੀ ਦੇ ਹੈਸ਼ਟੈਗ ਟ੍ਰੈਂਡ ਕਰ ਰਹੇ ਹਨ। ਇਹੀ ਨਹੀਂ, ਇਸ ਹਾਥੀ ਕਾਰਨ ਮਹਾਰਾਸ਼ਟਰ ਸਰਕਾਰ ਵਾਸਤੇ ਵੀ ਬੜਾ ਵੱਡਾ ਸੰਕਟ ਖੜ੍ਹਾ ਹੋ ਗਿਆ ਹੈ। ਮਹਾਰਾਸ਼ਟਰ ਦੇ ਕਈ ਐਮਐਲਏ, ਕਈ ਐਮਪੀ ਇਸ ਹਾਥੀ ਕਾਰਨ ਸੜਕਾਂ ਤੇ ਉਤਰ ਆਏ ਹਨ। ਪਿਛਲੇ ਦਿਨੀਂ ਇਸੇ ਹਾਥੀ ਲਈ ਮਹਾਰਾਸ਼ਟਰ ਦੇ ਕਰੀਬ ਸੱਤ ਸੌ ਤੋਂ ਵੱਧ ਪਿੰਡਾਂ ਦੇ ਲੋਕ, ਜਿਨ੍ਹਾਂ ਦੀ ਗਿਣਤੀ ਸੱਤ ਲੱਖ ਤੋਂ ਵੀ ਉੱਪਰ ਸੀ, ਇਹਨਾਂ ਸੱਤ ਲੱਖ ਲੋਕਾਂ ਨੇ ਪੰਤਾਲੀ ਕਿਲੋਮੀਟਰ ਪੈਦਲ ਚੱਲ ਕੇ ਇਸ ਹਾਥੀ ਵਾਸਤੇ ਰੋਸ ਪ੍ਰਦਰਸ਼ਨ ਕੀਤਾ ਹੈ। ਹਰ ਥਾਂ ਲੋਕ ਅੰਬਾਨੀ ਨੂੰ ਬੁਰਾ ਭਲਾ ਬੋਲ ਰਹੇ ਹਨ, ਸਿਰਫ ਇੱਕੋ ਇਸ ਹਾਥੀ ਕਰਕੇ। ਪਰ ਇਹ ਹਾਥੀ ਹੈ ਕੀ ਚੀਜ਼, ਕੀ ਹੈ ਇਸ ਦੀ ਖਾਸੀਅਤ?